ਕਲਪ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਰ ਕੀਤਾ ਜਾ ਸਕਦਾ ਹੈ ਕਿਵੇਂ ਪੁਲੀਸ ਨੂੰ ਚੱਕਿਆ ਜਾ ਸਕਦਾ ਹੈ ਲੇਕਿਨ ਲੋਕਾਂ ਦੀਆਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਾ ਤੱਕ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਚ ਵੱਡੀ ਪੱਦਰਤੀ ਆਈ। ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਦਰ ਦੇ ਉੱਤੇ ਜਥੇ ਪੰਜਾਬ ਚੋਂ ਆਏ ਨੌਜਵਾਨਾਂ ਦੇ ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ। ਮੋਰਚੇ ਨੂੰ ਪਹਿਰੇਦਾਰੀ ਦਿੱਤੀ ਹੈ। ਸਤਿਕਾਰਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਵੀਰ ਦੁਕਾਨਦਾਰ ਸੂਬਾ ਪੰਜਾਬ ਜਿਸ ਬਸ ਦੇ ਪੰਜਾਬੀਓ ਹਰਿਆਣਾ ਜਿਸ ਵਸਤੀ ਹਰਿਆਣੇ ਪਾਈ ਦੋਸਤੋ ਜੀ ਜੋ ਲੜਾਈ ਲੜੀ ਜਾ ਰਹੀ ਐਮਐਸਪੀ ਦੀ ਲੜਾਈ ਹੈ ਜਿਹੜੀ ਪੰਜਾਬ ਦੇ ਕੋਖਦੀ ਲੜਾਈ ਹੈ ਕਿੰਨਾ ਆਉਦਾ ਪਾਣੀ ਵਿਚੋਂ ਦੀ ਲੜਾਈ ਹੈ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਤੀ। ਈਂ ਦੇਰ ਤੱਕ। ਜਵਾਬ ਦਾ ਚੁੱਲ੍ਹੇ ਤੋਂ ਖੜਾ ਨਹੀਂ ਛੁੱਟਣਾ। ਜਿੰਨੀ ਦੇਰ ਤੱਕ ਚੁੱਲ੍ਹੇ ਤੋਂ ਖੜਾ ਨਹੀਂ ਛੁੱਟਣਾ। ਜਿੰਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ। ਸਵੇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ। ਦੁਕਾਨਦਾਰ ਮੁਲਾਜ਼ਮ ਇੰਡਸਟਰੀ ਲਿਸਟ ਅਫਸਰਾਂ ਦੇ ਵਿੱਚ ਨਹੀਂ ਦੇਵੇ। ਸੋ ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਹੈ। ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ। ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਹਾਂ। ਦੋਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਕੀਤੀ ਅਨੁਸਾਰਿਆ ਨੂੰ ਪਤਾ ਹੈ। 26 ਤਰੀਕ ਤੋਂ ਬਾਅਦ ਉਹ ਰਹਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰਾਂ ਨਾਲ ਕੋਈ ਇਨਫੋਰਮੇਸ਼ਨ ਆਈ ਨਹੀਂ।nabla ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਰ ਕੀਤਾ ਜਾ ਸਕਦਾ ਹੈ ਕਿਵੇਂ ਪਲੀਡਰਾਂ ਨੂੰ ਚੱਕਿਆ ਜਾ ਸਕਦਾ ਹੈ। ਲੇਕਿਨ ਤੁਨਵਦੀਆਂ ਵਿੱਚ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਾ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਚ ਵੱਡੀ ਪੱਦਰਤੀ ਆਈ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਦਰ ਦੇ ਉੱਤੇ ਜਥੇ ਪੰਜਾਬ ਚੋਂ ਆਏ ਨੌਜਵਾਨਾਂ ਦੇ ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਪੈੜੇ ਦਰੀ ਦਿੱਤੀ ਗਈ। ਪਰ ਇਹ ਮਜ਼ਬੂਤ ਸਾਡੇ ਕਿਸਾਨਾਂ ਨੇ ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲ ਲਿਆ। ਯਤਨ ਕੀਤਾ। ਸੋ ਦੋਸਤੋ ਇਹ ਸਾਡੇ ਤੇ ਜਿਹੜਾ ਸਮਾ ਸਰਕਾਰ ਨੇ ਗੱਲਬਾਤ ਲਈ ਉਹ ਦਮਾਣਾ। ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹ ਨਾ ਤਾਂ ਮੋਰਚਾ ਚੱਕਿਆ ਜਾਣਾ। ਤੇ ਨਾਏ ਮੋਰਚੇ ਦੇ ਵਿੱਚੋਂ ਲੀਡਰ ਚੱਕੇ ਜਾਣੀ। ਇਹ ਫਿਰ ਸਰਕਾਰ ਨੇ ਮਨ ਲਵਤਿਆ ਹੋਣਾ। ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਬਨੇ ਸਤਕਾਰੀਆਂ ਸਾਡੇ ਭਰਾ ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ। ਅਗਰ ਇੱਕ ਹਫਤਾ ਤੁਸੀਂ ਤਕੜੇ ਹੋ ਕੇ ਇਸ ਮੋਰਚੇ ਦੀ ਪਹਿਰੇ ਤਾਰੀਖ ਕਰ ਲਈ। ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤਨਾ ਉਹਨੂੰ ਉਹ ਗੱਲਾਂ ਛੱਡ ਦਿਓ ਕਿ ਅਸੀਂ ਮਾਰੀ ਮੰਨ ਕੇ ਸਾਡੇ ਕੋਲੋਂ ਪੰਜ ਬੰਦੇ ਜਾਂਦੇ ਨਹੀਂ ਸਾਡੇ ਕੋਲੋਂ ਸੱਤ ਜਾਂਦੇ ਨਹੀਂ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਪਰ ਹੁਣ ਇੱਕ ਵਾਰੀ ਪੰਜ ਤੇ ਸੱਤ ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰੀ ਇਹ ਸੋਚ ਕੇ ਨਿਕਲੋ ਇੱਕ ਹਫਤਾ ਹਰ ਕਰ ਦਿਓ ਇੱਕ ਇੱਕ ਵੀਰ ਜਾਏ ਇੱਕ ਇੱਕ ਆਏ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਤਸਵੀਰ ਆਪਾਂ ਮੋਰਚਾ ਜਿੱਤ ਸਕਾਂ ਇਹ ਮੇਰੀ ਆਪ ਸਭ ਨੂੰ ਬਖਸ਼ਰ ਕੇ ਅਪੀਲ ਹੈ ਆਪ ਡਾਕਟਰਾਂ ਨੇ ਮੈਨੂੰ ਬਾਰ-ਬਾਰ ਕਿਹਾ ਕਿ ਵੀ ਤਸਵੀਰ ਨਾ ਲਾਣੀ ਲੇਕਿਨ ਮੇਰਾ ਜੀ ਕੀਤਾ ਕਿ ਮੈਂ ਰਾਤ ਜਿੰਨਾ ਨੇ ਸਾਡੇ ਮੋਰਚੇ ਨੂੰ ਬਾਬੇ ਸਾਹਮਣੇ ਉਹਨਾਂ ਦਾ ਧੰਨਵਾਦ ਕਰਾਂ ਤੇ ਵਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸਭੇ ਉਸੇ ਤਰੀਕੇ ਦੇ ਨਾਲ ਜਦੋਂ ਮੋਰਚਾ ਸੰਭੋਲ ਕੇ ਗੱਲ ਤੇ ਆਉਂਦੇ ਹਨ ਜਦੋਂ ਸਰਕਾਰ ਨੇ ਸਾਨੂੰ ਚੱਕਰ ਦਾ ਮੋਰਚਾ ਬਣਾਇਆ ਉਹਨਾਂ ਡਟਰੀ ਬੰਦ ਹੋ ਕੇ ਤੇ ਸੀ ਰਾਤ ਲੋਟ ਰਿਹਾ ਹੋਇਆ ਗੱਲਬਾਤ ਫੇਸਬੁਕਾਂ ਵਰਸਾ ਇੰਸਟਾਗ੍ਰਾਮ ਸਭ ਮੰਨਦੇ ਸ ਤੇ ਤਾਂ ਨੂੰ ਹੋ ਸਕਦਾ ਹੈ ਆਪਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਇਸ ਕਰਕੇ ਉਹ ਸਮਾਨ ਆੜੀ ਕੇ ਜੇਦੋਂ ਉੱਥੇ ਕੁਝ ਹੋਏਗਾ ਉਹਦੇ ਜਾਵੜਾਂਗੇ 2 ਘੰਟੇ ਦਾ ਸਬਰ ਇਹ ਨਹੀਂ ਪਿਆਰਿਓ ਹੋਲੀ ਸੋਚ ਲੋ ਕੇ ਸੀ ਇਹ ਵਕਤ ਆਉਣ ਹੀ ਨਹੀਂ ਦੇਣਾ ਸਰਕਾਰ ਦੇ ਦਿੱ ਦਵਾਈਆਂ ਨਾਲ ਹੀ ਸਕਾਰ ਇਹ ਸਮਾ ਸਾਡੇ ਤੇ ਲਿਆਈ ਨਾ ਸਕੇ ਬਹੁਤ ਬਹੁਤ ਤੰਨਵਾਦ ਦੱਸ ਰਹੇ ਨਾ ਵਹੀ ਕੁਝ ਕਰਾ ਦਸਾ Thank oh you.